ਹਾਂਜੀ।
ਸ਼੍ਰੀ ਅਕਾਲ।
ਇਹ ਕਿੱਦਾਂ, ਮਤਲਬ ਕਿੱਦਾਂ ਬਣਾਇਆ ਤੁਸੀਂ ਇਹ?
ਇਹ ਹੈਂਡਮੇਡ ਕਰੋਸ਼ੇ ਹੁੰਦਾ ਵਾ, ਕਰੋਸ਼ੀਆ ਜਿਹਨੂੰ ਪੰਜਾਬੀ ਚ ਕਹਿ ਦਿੰਦੇ ਨੇ, ਜੋ ਹੱਥ ਨਾਲ ਜਿਹੜਾ ਕਰਦੇ ਹੁੰਦੇ ਨੇ। ਤੇ ਸਾਰਾ ਕੁਝ ਆਪ ਹੀ ਬਣਾਇਆ ਮੈਂ। ਲਾਈਕ ਇਹ ਹੈਡਬੈਂਡਸ ਹੋ ਗਏ, ਹੇਅਰ ਐਕਸੈਸਰੀਜ਼ ਹੋ ਗਈਆਂ ਜੋ ਤੁਸੀਂ ਲਾਣੀਆਂ ਹੁੰਦੀਆਂ ਨੇ, ਇਹ ਕੋਸਟਰਸ ਜਿਹੜੇ ਬੜੇ ਬੜੇ ਚੱਲਦੇ ਆ ਅੱਜ ਕੱਲ੍ਹ, ਜੋ ਕਿ ਇਦਾਂ ਬੁੱਕੇ ਬਣ ਜਾਂਦੇ ਆ। ਫਿਰ ਫਲਾਵਰਸ ਹੁੰਦੇ ਆ, ਕੁਝ ਕੀ ਚੇਨਸ ਨੇ ਜੇ ਤੁਸੀਂ ਡੈਕੋਰੇਟਿਵ ਕਰਨੀਆਂ ਹੋਣ, ਜਿਵੇਂ ਕਿ ਫਲਾਵਰ ਕੀ ਚੇਨਸ ਹੋ ਗਈਆਂ, ਬਟਰਫਲਾਈ ਹੋ ਗਈਆਂ।
ਕੀ ਰਿੰਗਸ ਨੇ।
ਹਾਂ, ਫਰੈਂਡਸ਼ਿਪ ਕੀ ਚੇਨਸ ਜਾਂ ਕਪਲ।
ਕੀ ਮਨ ਚ ਆਇਆ ਕਿ ਤੁਸੀਂ ਇਹ ਇਦਾਂ ਹੀ ਸਿੱਖਣਾ?
ਮੇਰੇ ਬੋਰਡਸ ਖਤਮ ਹੋਏ ਸੀ ਤਾਂ ਮੈਨੂੰ ਹੌਬੀਜ਼ ਨਵੀਂ ਨਵੀਂ ਟਰਾਈ ਕਰਨ ਦਾ ਕਾਫੀ ਸ਼ੌਂਕ ਹੈ, ਤਾਂ ਫਿਰ ਮੈਂ ਹੀ ਕਰੋਸ਼ੇ ਦਾ ਸੋਚਿਆ ਸੀਗਾ।
ਤੁਹਾਨੂੰ ਇਦਾਂ ਲੱਗਦਾ ਵੀ ਇਹ ਟ੍ਰੈਂਡ ਹੁਣ ਦੁਬਾਰਾ ਤੋਂ ਚੱਲ ਪਿਆ?
ਹਾਂਜੀ, ਬਿਲਕੁਲ, ਇਹ ਟ੍ਰੈਂਡ ਹੁਣ ਕਾਫੀ ਚੱਲ ਚੁੱਕਿਆ ਵਾ, ਈਵਨ ਦੋ ਲਾਈਕ ਕਾਫੀ ਕੁੜੀਆਂ ਹੁਣ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਅਪਣਾ ਵੀ ਰਹੀਆਂ ਨੇ ਤੇ ਕਾਫੀ ਮਤਲਬ ਆਨਲਾਈਨ ਵੀ ਵੇਚ ਰਹੇ ਨੇ ਇਹਨਾਂ ਚੀਜ਼ਾਂ ਨੂੰ।
ਇਹ ਜਿਹੜੀ ਵੇਸਟੇਜ ਹੁੰਦੀ ਆ, ਉਹ ਤੋਂ ਵੀ ਬਣ ਜਾਂਦਾ ਕੁਝ?
ਹਾਂ, ਤੁਸੀਂ ਉਹ ਵੇਸਟੇਜ ਨੂੰ ਸਟਫਿੰਗ 'ਚ ਯੂਜ਼ ਕਰ ਸਕਦੇ ਹੋ, ਜਿਵੇਂ ਇਹ 'ਚ ਹੁਣ ਪੋਲੀਫਿਲ ਪੈਂਦਾ ਹੁੰਦਾ ਵਾ, ਤਾਂ ਜੇ ਇਹਦੇ ਵਿੱਚ ਜੋ ਯਾਰਨ ਐਕਸਟਰਾ ਬਚਦਾ ਉਹ ਤੁਸੀਂ ਇਹ 'ਚ ਵੀ ਪਾ ਸਕਦੇ ਹੋ।
ਜੀ ਜੀ
ਤਾਂ ਜਾਂ ਫਿਰ ਉਹਦੇ ਇੱਕ ਇਕੱਠਾ ਉਹਨੂੰ ਨੋਟਸ ਬਣਾ ਕੇ ਉਹਦਾ ਇੱਕ ਅੱਡ ਪ੍ਰੋਜੈਕਟ ਵੀ ਬਣ ਸਕਦਾ ਵਾ।